ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਣੀ ਕੌਮ ਦੇ ਉੱਤੇ ਪਹਿਲੇ ਦਿਨ ਤੋਂ ਬੜੀਆਂ ਭੀੜਾਂ ਪਈਆਂ ਔਰ ਕਿਸ ਤਰ੍ਹਾਂ ਖਾਲਸੇ ਨੇ ਹਰ ਜ਼ਾਲਮ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਨਾਦਰ ਸ਼ਾਹ ਵਰਗੇ, ਅਬਦਾਲੀ ਵਰਗੇ, ਬਾਬਰ ਵਰਗੇ, ਇਹਨਾਂ ਸਭ ਦੇ ਮੂੰਹ ਭੁਆਏ। ਔਰ ਜਦੋਂ ਵੀ ਇਹ ਜ਼ਾਲਮ ਜਰਵਾਣੇ ਇੱਥੋਂ ਲੰਘ ਕੇ ਦਿੱਲੀ ਤੇ ਹਮਲਾ ਕਰਦੇ ਸਨ, ਦਿੱਲੀ ਵੱਲੋਂ ਲੁੱਟ ਪੁੱਟ ਕੇ ਜਦੋਂ ਵਾਪਸ ਲਾਹੌਰ ਤੇ ਆਪਣੇ ਦੇਸ਼ ਨੂੰ ਜਾਂਦੇ ਸਨ, ਖਾਲਸਾ ਹੀ ਸੀ ਜਿਹੜਾ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਇਹਨਾਂ ਤੇ ਪਿੱਛਾ ਕਰਦਾ ਸੀ ਤੇ ਇਹਨਾਂ ਦਾ ਲੁੱਟ ਦਾ ਮਾਲ ਜਿਹੜਾ ਹਿੰਦੁਸਤਾਨ ਦਾ ਸੀ ਤਕਰੀਬਨ ਤਕਰੀਬਨ ਹੌਲਾ ਕਰਕੇ ਅੱਗੇ ਤੋਰਦੇ ਸੀ। ਜਿਸ ਵੇਲੇ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਸੀ ਵੀ ਸਾਨੂੰ ਮਰਹੱਟਿਆਂ ਤੋਂ ਕੋਈ ਡਰ ਨਹੀਂ, ਸਾਨੂੰ ਮੁਗਲ ਪਠਾਣਾਂ ਆਪਣਿਆਂ ਤੋਂ ਕੋਈ ਡਰ ਨਹੀਂ, ਪਰ ਇਹ ਕੌਣ ਨੇ ਜਿਹੜੇ ਰਾਤ ਦੇ ਬਾਰਾਂ ਵਜੇ ਸਾਡੇ ਤੇ ਹੱਲਾ ਕਰਦੇ ਨੇ, ਲੁੱਟ ਪੁੱਟ ਕੇ ਲੈ ਜਾਂਦੇ ਨੇ, ਅਗਾਂਹ ਫੇਰ ਜਾ ਲੁੱਟਦੇ ਨੇ। ਅਜੇ ਤੱਕ ਅਸੀਂ ਇਹਨਾਂ ਦਾ ਮੁਖ ਵੀ ਨਹੀਂ ਵੇ ਤੱਕਿਆ, ਰਹਿੰਦੇ ਕਿੱਥੇ ਨੇ, ਖਾਂਦੇ ਕੀ ਨੇ? ਤਾਂ ਉਸਨੇ ਦੱਸਿਆ ਸੀ ਕਿ ਇਹਨਾਂ ਦਾ ਰੈਣ ਬਸੇਰਾ ਘੋੜਿਆਂ ਦੀਆਂ ਕਾਠੀਆਂ ਤੇ ਹੈ, ਜੰਗਲਾਂ ਦੇ ਵਿੱਚ ਰਹਿੰਦੇ ਆ, ਕਣ ਕੰਦ ਮੂਲ ਪੱਤਾ ਖਾ ਕੇ ਗੁਜ਼ਾਰਾ ਕਰਦੇ ਨੇ, ਮੁੱਠ ਛੋਲਿਆਂ ਦੀ ਹੋਵੇ ਇਹ ਸੱਤ ਕਰਕੇ ਛਕ ਲੈਂਦੇ ਨੇ, ਹਰ ਇੱਕ ਨਾਲ ਰਲ ਮਿਲ ਕੇ ਰਹਿੰਦੇ ਨੇ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ। ਕਹਿਣ ਲੱਗਾ ਇੱਕ ਦਿਨ ਐਸਾ ਆਵੇਗਾ ਜਦੋਂ ਇਹ ਸਾਰੀ ਦੁਨੀਆ ਤੇ ਰਾਜ ਕਰਨਗੇ, ਪਰ ਪਿਆਰਿਓ ਜੇ ਸਾਡਾ ਸਾਨੂੰ ਨਾ ਮਾਰੇ ਤੇ ਅੱਜ ਵੀ ਅਸੀਂ ਉਸ ਨਿਸ਼ਾਨੇ ਵੱਲ ਵਧਦੇ ਪਏ। ਔਰ ਜਿਸ ਵੇਲੇ ਐਲਾਨ ਹੋ ਗਿਆ ਕਿ ਇਹ ਕਿਤੇ ਵੀ ਮਿਲਣ ਇਹਨਾਂ ਦੇ ਸਿਰ ਕਲਮ ਕੀਤੇ ਜਾਣ, ਇਹਨਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਔਰ ਜਿਸ ਵੇਲੇ ਇਹ ਅਚਾਨਕ ਵੱਡਾ ਘੱਲੂਘਾਰਾ ਵਾਪਰਦਾ ਪਿਆਰਿਓ, ਉਸ ਵੇਲੇ ਖਾਲਸੇ ਦੀ ਗਿਣਤੀ ਬੱਚੇ, ਬੁੱਢੇ ਤੇ ਔਰਤਾਂ ਪਾ ਕੇ ਪੰਜਾਹ ਹਜ਼ਾਰ ਦੇ ਲਾਗੇ ਬਣਦੀ ਸੀ। ਐਸਾ ਨਹੀਂ ਸੀ ਕਿ ਵੈਰੀਆਂ ਦੀ ਖਬਰ ਨਹੀਂ ਸੀ ਮਿਲੀ। ਲਾਹੌਰ ਤੋਂ ਜਦੋਂ ਅਬਦਾਲੀ ਦੀ ਫੌਜ ਚੜ੍ਹੀ ਸੀ, ਖਾਲਸੇ ਨੂੰ ਇਹਨਾਂ ਦੀ ਸੂਹ ਲੱਗ ਗਈ, ਪਰ ਅਚਨਚੇਤ ਉਹਨੇ ਛਾਪਾਮਾਰੀ ਢੰਗ ਦੇ ਨਾਲ ਆਪਣਾ ਪੈਂਡਾ ਤੈਅ ਕੀਤਾ। ਜਿਹੜਾ ਪੈਂਡਾ ਚਾਰ ਪੰਜ ਦਿਨ ਦਾ ਸੀ, ਉਹ ਪਿਆਰੇ ਉਹਨੇ ਸਾਰਾ ਪੈਂਡਾ ਪੱਚੀ ਤੀਹ ਘੰਟਿਆਂ ਦੇ ਵਿੱਚ ਸਰ ਕਰ ਲਿਆ। ਤੇ ਜਦੋਂ ਸਿੰਘਾਂ ਨੂੰ ਕੁੱਪ ਰਹੀੜੇ ਘੇਰਾ ਪੈ ਗਿਆ, ਘਿਰ ਜਾਣ ਦਾ ਮੂਲ ਕਾਰਨ ਸਿੰਘਾਂ ਦੇ ਨਾਲ ਦਲ ਵਿੱਚ ਵਹੀਰ ਦੇ ਵਿੱਚ ਬੱਚੇ, ਬੁੱਢੇ ਤੇ ਔਰਤਾਂ ਦਾ ਹੋਣਾ ਸੀ, ਜਿਨ੍ਹਾਂ ਦੀ ਗਿਣਤੀ ਤਕਰੀਬਨ ਲਗਭਗ ਪੰਜਾਹ ਹਜ਼ਾਰ ਬਣਦੀ ਸੀ। ਸਿੰਘਾਂ ਨੂੰ ਆਸ ਨਹੀਂ ਸੀ ਕਿ ਫੌਜਾਂ ਇੰਨੀ ਜਲਦੀ ਘੇਰਾ ਪਾ ਲੈਣਗੀਆਂ। ਅੰਦਾਜ਼ਾ ਸੀ ਕਿ ਅਬਦਾਲੀ ਨੂੰ ਚਾਰ ਪੰਜ ਦਿਨ ਘੱਟੋ ਘੱਟ ਵੀ ਪਹੁੰਚਦਿਆਂ ਲੱਗਣਗੇ, ਉਦੋਂ ਨੂੰ ਦਲ ਖਾਲਸਾ ਅੱਗੇ ਨਿਕਲ ਜਾਵੇਗਾ। ਪਰੰਤੂ ਆਕਲ ਦਾਸ ਦੀ ਮੁਖਬਰੀ ਕਾਰਨ ਸਿੰਘ ਘਿਰ ਗਏ। ਸਰਹੰਦ ਦਾ ਜੈਨ ਖਾਂ ਦੋ ਹਜ਼ਾਰ ਘੋੜਸਵਾਰ ਤੇ ਤਿੰਨ ਹਜ਼ਾਰ ਪੈਦਲ ਸੈਨਾ ਨਾਲ ਨਵਾਬ ਭੀਖਣ ਭੀਖਮ ਸ਼ਾਹ ਮਲੇਰਕੋਟਲਾ, ਸ਼ਾਹ ਹੁਸੈਨ ਰਾਏਕੋਟ ਆਪਣੀ ਫੌਜ ਨਾਲ ਅਤੇ ਲੁਧਿਆਣੇ ਵੱਲੋਂ ਅਬਦਾਲੀ ਇੱਕ ਲੱਖ ਦੀ ਫੌਜ ਨਾਲ ਸਿੰਘਾਂ ਨੂੰ ਘੇਰ ਲੈਂਦਾ ਹੈ। ਦੋ ਘੰਟਿਆਂ ਵਿੱਚ ਸਿੰਘਾਂ ਨੂੰ ਖਤਮ ਕਰਨ ਦੀ ਸੋਚਣ ਵਾਲੇ ਅਬਦਾਲੀ ਨਾਲ ਕੁੱਪ ਰਹੀੜੇ ਤੋਂ ਕੁਤਬੇ ਤੱਕ ਲਗਭਗ ਤੀਹ ਪੈਂਤੀ ਕਿਲੋਮੀਟਰ ਦੇ ਖੇਤਰ ਵਿੱਚ ਦਸ ਘੰਟੇ ਲਗਾਤਾਰ ਲਹੂ ਡੋਲ੍ਹਵੀਂ ਲੜਾਈ ਹੋਈ। ਇੱਥੇ ਲੋਥਾਂ ਤੇ ਲਹੂ ਮਿੱਝ ਦੇ ਅੰਬਾਰ ਲੱਗੇ ਨਜ਼ਰ ਆ ਰਹੇ ਸੀ। ਇਸ ਸਮੇਂ ਦੌਰਾਨ ਸਭ ਤੋਂ ਵੱਧ ਸ਼ਹੀਦੀਆਂ ਉਸ ਗੱਡੇ ਦੇ ਆਲੇ ਦੁਆਲੇ ਹੋਈਆਂ, ਜਿਸ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਰੂਪ ਸਨ। ਅੱਗੇ ਕੁਤਬੇ ਕੋਲ ਪਾਣੀ ਦੀ ਢਾਬ ਸੀ। ਜਦੋਂ ਤੱਕ ਵਹੀਰ ਨੇ ਪਾਣੀ ਨਾ ਪੀਤਾ, ਮੁਗਲ ਫੌਜਾਂ ਨੂੰ ਨੇੜੇ ਨਾ ਲੱਗਣ ਦਿੱਤਾ ਔਰ ਪਿਛਲੇ ਸਮੇਂ ਤੋਂ ਥੱਕੇ ਹੋਏ ਤੀਹ ਪੈਂਤੀ ਕਿਲੋ ਘੰਟਿਆਂ ਦਾ ਸਫ਼ਰ ਅਤੇ ਅੱਠ ਦਸ ਘੰਟੇ ਦੀ ਇਹ ਲਹੂ ਵੀਣਵੀਂ ਲੜਾਈ, ਇਹਦੇ ਵਿੱਚ ਤੇ ਦੂਜੀ ਪਾਣੀ ਦੀ ਘਾਟ ਕਾਰਨ ਜਿਹੜੀਆਂ ਇਹ ਫੌਜਾਂ ਸੀ, ਇਹਨਾਂ ਨੇ ਕੁਤਬੇ ਤੱਕ ਪਿੱਛਾ ਕੀਤਾ ਤੇ ਇੱਥੋਂ ਆਪੋ ਆਪਣੇ ਪਿਛਾਂਹ ਨੂੰ ਮੁੜਨੇ ਸ਼ੁਰੂ ਹੋ ਗਏ। ਸਿੰਘ ਦਾ ਵਹੀਰ ਪਾਣੀ ਪੀ ਕੇ ਘੇਰਾ ਤੋੜਦਿਆਂ ਹੋਇਆਂ ਅੱਗੇ ਮਾਲਵਾ ਲੱਖੀ ਜੰਗਲ ਨੂੰ ਨਿਕਲ ਗਿਆ। ਮੁਗਲ ਫੌਜਾਂ ਤਿਹਾਈਆਂ ਹੋਣ ਕਾਰਨ ਪਾਣੀ ਪੀਣ ਲੱਗੀਆਂ ਤੇ ਰੁਕ ਗਈਆਂ। ਮਲੇਰਕੋਟਲੀਏ ਵਾਪਸ ਮਲੇਰਕੋਟਲੇ ਨੂੰ ਮੁੜ ਗਏ, ਰਾਏਕੋਟੀਏ ਰਾਏਕੋਟ ਨੂੰ ਮੁੜ ਗਏ। ਜੈਨ ਖਾਂ ਵੀ ਆਪਣੇ ਇਲਾਕੇ ਨੂੰ ਮੁੜ ਗਿਆ ਔਰ ਅਬਦਾਲੀ ਵੀ ਇੱਥੋਂ ਵਾਪਸ ਮੁੜ ਗਿਆ ਤੇ ਜਾਂਦਾ ਹੋਇਆ ਗੱਡਿਆਂ 'ਚ ਸਿੱਖਾਂ ਦੇ ਸਿਰ ਲੱਦ ਕੇ ਲੈ ਗਿਆ। ਲਾਹੌਰ ਦੇ ਦਰਵਾਜ਼ਿਆਂ ਤੇ ਟੰਗ ਕੇ ਐਲਾਨ ਕੀਤਾ ਕਿ ਸਿੱਖ ਖਤਮ ਹੋ ਗਏ ਨੇ। ਇੱਕ ਦਿਨ ਵਿੱਚ ਪਿਆਰਿਓ, ਜਿਹੜਾ ਅਚਨਚੇਤ ਹੱਲਾ ਹੋਇਆ ਸੀ, ਤੀਹ ਪੈਂਤੀ ਹਜ਼ਾਰ ਦੇ ਲਗਭਗ ਸ਼ਹੀਦੀਆਂ ਹੋਈਆਂ। ਇਹਨਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਸਰੀਰ ਤੇ ਬਾਈ ਜ਼ਖਮ ਲੱਗੇ। ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੇ ਸਰੀਰ ਤੇ ਅਠਾਰਾਂ ਜ਼ਖਮ ਲੱਗੇ। ਨੁਕਸਾਨ ਇੰਨਾ ਕੁ ਹੋਇਆ ਕਿ ਅਬਦਾਲੀ ਸਮੇਤ ਲੋਕ ਸੋਚਦੇ ਸਨ ਕਿ ਸਿੱਖ ਹੁਣ ਖਤਮ ਹੋ ਗਏ, ਹੁਣ ਨਹੀਂ ਕੁਝ ਕਰ ਸਕਦੇ। ਤ੍ਰਿਕਾਲਾਂ ਨੂੰ ਰਹਿਰਾਸ ਹੋਈ ਅਤੇ ਸਿੱਖ ਵਹੀਰ ਨੇ ਸੰਗਤੀ ਰੂਪ ਵਿੱਚ ਅਰਦਾਸ ਕੀਤੀ, ਐ ਮਾਲਕ ਤੇਰੇ ਭਾਣੇ ਚਾਰ ਪਹਿਰ ਦਿਨ ਸੁੱਖਾਂ ਨਾਲ ਬਤੀਤ ਹੋਇਆ ਹੈ, ਚਾਰ ਪਹਿਰ ਰੈਣ ਆਈ ਹੈ ਸੁੱਖਾਂ ਨਾਲ ਬਤੀਤ ਕਰਾਉਣੀ। ਰਾਤ ਨੂੰ ਚਰਚਾ ਹੋਈ ਕਿ ਨੁਕਸਾਨ ਬਹੁਤ ਹੋ ਗਿਆ। ਖਾਲਸਾ ਕਹਿੰਦਾ ਨੁਕਸਾਨ ਕਾਹਦਾ ਜੀ, ਪਰਮੇਸ਼ਰ ਦਾ ਹੁਕਮ ਸੀ, ਇਸੇ ਤਰ੍ਹਾਂ ਹੀ ਹੋਣਾ ਸੀ। ਔਰ ਇੱਥੇ ਇੱਕ ਦੋਹਰਾ ਭਾਈ ਰਤਨ ਸਿੰਘ ਜੀ ਭੰਗੂ ਲਿਖਦੇ ਨੇ, ਇੱਕ ਨਿਹੰਗ ਬੁੱਕ ਤਹਿ ਕਹਿਓ ਊਚੋ ਬਚਨ ਸੁਨਾਏ, ਤਤ ਖਾਲਸਾ ਸੋ ਰਹਿਓ ਗਇਓ ਸੋ ਖੋਟ ਗਵਾਏ। ਤੇ ਗੁਰੂ ਸਵਾਰਿਓ, ਇਸ ਜੰਗ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਵੱਡਾ ਘੱਲੂਘਾਰਾ ਹੋਇਆ। ਅਗਲੇ ਸਾਲ ਹੀ ਸਤਾਰਾਂ ਸੌ ਤਰੇਹਠ ਨੂੰ ਸਿੱਖਾਂ ਨੇ ਸਰਹੰਦ ਫਤਿਹ ਕਰ ਲਈ ਤੇ ਜੈਨ ਖਾਂ ਸਣੇ ਆਕਲਦਾਸ ਨੂੰ ਮਾਰ ਮੁਕਾਇਆ ਸੀ। ਔਰ ਇਸ ਤਰ੍ਹਾਂ ਕਰਕੇ ਪਿਆਰਿਓ, ਇਹ ਵੱਡੇ ਘੱਲੂਘਾਰੇ ਦੇ ਇੱਕ ਸਾਲ ਦੇ ਵਿੱਚ ਵਿੱਚ ਹੀ ਸਰਹੰਦ ਦਾ ਸਫਾਇਆ ਕਰ ਦਿੱਤਾ, ਮੁਖਬਰਾਂ ਦਾ ਸਫਾਇਆ ਕਰ ਦਿੱਤਾ। ਇਹ ਖਾਲਸੇ ਦੀ ਬਹੁਤ ਵੱਡੀ ਦੇਣ ਹੈ ਜੀ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।